ਬਟਾਲਾ ਵਿਖੇ ਚੱਲ ਰਹੀ ਕੂੜੇ ਦੀ ਸਿਆਸਤ ਨੂੰ ਲੈ ਕੇ ਜਨਰੇਸ਼ ਮਹਾਜਨ ਵੱਲੋਂ ਹੋਏ ਮੀਡੀਆ ਦੇ ਰੂਬਰੂ ਕਿਹਾ ਕਿ ਹੋ ਰਿਹਾ ਹੈ ਬਟਾਲੇ ਤੇ ਇੱਕ ਦੂਜੇ ਤੇ ਇਲਜ਼ਾਮ ਲਗਾ ਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ ਮੇਅਰ ਸੈਂਟਰ ਇਨਸਪੈਕਟਰ ਦੀ ਪੋਸਟ ਖਾਲੀ ਹੋਣ ਕਰਕੇ ਸਾਰੀ ਦਿੱਕਤ ਆ ਰਹੀ ਹੈ ਐਮਐਲਏ ਸ਼ੇਦੀ ਕਲਸੀ ਵੱਲੋਂ ਬੀਤੇ ਦਿਨੀ ਸਸਪੈਂਡ ਕਰ ਦਿੱਤਾ ਗਿਆ ਸੀ ਸੈਂਟਰ ਇਨਸਪੈਕਟਰ ਪਰ ਹਾਲ ਤੱਕ ਕੋਈ ਸੈਂਟਰ ਇਨਸਪੈਕਟਰ ਦੀ ਪੋਸਟ ਹੁੰਦੇ ਇੱਕ ਵੀ ਸੈਂਟਰ ਇਨਸਪੈਕਟਰ ਕਾਰਪੋਰੇਸ਼ਨ ਬਟਾਲਾ ਵਿਖੇ ਨਹੀਂ ਹੈ ਐਮਐਲਏ ਨੂੰ ਚਾਹੀਦਾ ਹੈ ਕਿ ਸੈਂਟਰ ਇਨਸਪੈਕਟਰ ਦੀ ਪੋਸਟ ਭਰਨ ਕੀ ਸੈਂਟਰ ਡਾਇਰੈਕਟਰ ਅਤੇ ਤਜਰਬੇ ਨਾਲ ਬਟਾਲੇ ਦੇ ਵਿਖੇ ਕੰਮ ਕਰਵਾਉਣ ਉਹਨਾਂ ਨੇ ਕਿਹਾ ਕਿ ਜਦੋਂ ਨਗਰ ਕੌਸ਼ਲ ਦੇ ਪ੍ਰਧਾਨ ਹੁੰਦੇ ਸੀ ਤਾਂ ਉਹਨਾਂ ਕੋਲ 158 ਸਪਾਈਸੇਵਕ ਕਰਮਚਾਰੀ ਸੀ ਪਰ ਅੱਜ 4.5 ਤੋਂ ਵੱਧ ਕਰਮਚਾਰੀ ਨੇ ਪਰ ਸੜਕਾਂ ਤੇ ਕੂੜਾ ਖਿਲਰਿਆ ਹੋਇਆ ਹੈ ਔਰ ਇੱਕ ਦੂਜੇ ਤੇ આરોਪ ਅਤੇ આરોਵਵਾਦੀ ਚੱਲ ਰਹੀ ਹੈ ਅਤੇ ਨੁਕਸਾਨ ਬਟਾਲਾ ਦੇ ਨਿਵਾਸੀਆਂ ਦਾ ਹੋ ਰਿਹਾ ਹੈ ਕੀ ਕਹਿ ਰਹੇ ਹੋ ਕਿ 158 ਮੁਲਾਜ਼ਮ ਤੁਹਾਡੇ ਨਗਰ ਕੌਂਸਲ ਜਦੋਂ ਤੁਸੀਂ ਪ੍ਰਧਾਨ ਹੁੰਦੇ ਸੀ ਉਦੋਂ ਹੁੰਦੇ ਸੀ ਅੱਜ 450 450 ਦੇ ਕਰੀਬ ਮੁਲਾਜ਼ਮ ਕੰਮ ਕਰ ਰਹੇ ਨੇ ਕਮੀ ਕਿੱਥੇ ਹੈ ਕਮੀ ਮਿਸ ਮੈਨੇਜਮੈਂਟ ਦੀ ਹੈ ਕਮੀ ਕਮਿਊਨੀਕੇਸ਼ਨ ਗੈਪ ਦੀ ਹੈ ਕਮੀ ਇਹ ਹੈ ਵੀ ਉਹਨਾਂ ਕੋਲੋਂ ਢੰਗ ਤਰੀਕੇ ਨਾਲ ਕੰਮ ਨਹੀਂ ਲਿਆ ਜਾ ਰਿਹਾ ਕਿਉਂਕਿ ਜਿੱਥੇ ਸੈਨੀਟੇਸ਼ਨ ਵਿਭਾਗ ਨੇ ਕੰਮ ਕਰਨਾ ਉਹਨਾਂ ਨੂੰ ਸਮਝ ਇਦਦੇ ਮੁਲਾਕਾ ਸੈਨੀਟੇਸ਼ਨ ਅਫਸਰੀ ਕੋਈ ਨਹੀਂ ਦੂਸਰੀ ਗੱਲ ਜਿਹੜੇ ਸੈਨੀਟੇਸ਼ਨ ਦੇ ਲਾਵਾ 100 ਬੰਦੇ ਹੋਰ ਇਹਨਾਂ ਨੂੰ ਕੱਢ ਕੇ ਅਗਰ ਇਹਨਾਂ ਰੇੜੀਆਂ ਦੇ ਵੀ ਸਵੇਰੇ ਲਾ ਦੀਏ ਨਾ ਤੇ ਸ਼ਹਿਰ ਦੇ ਅੰਦਰੋਂ ਸਫਾਈ ਜਿਹੜੀ ਹੈ ਸਵੇਰੇ ਸਵੇਰੇ ਜਿਹੜਾ ਘੂੜਾ ਬਾਹਰ ਪਿਆ ਕੋਈ ਠਾਈ ਦੀ ਡੰਪਿੰਗ ਪਲੇਸ ਇੰਨੇ ਬਾਹਰ ਉਹਨਾਂ ਨੂੰ ਸਫਾਈ ਸਵੇਰੇ ਚੋਕ ਕੇ ਉਹ ਰੇੜੀਆਂ ਖੜਦਾ ਸ਼ੁਰੂ ਕਰ ਦਨ ਤੇ ਟਰਾਲੀਆਂ ਉਸ ਤੋਂ ਬਾਅਦ ਆ ਜਾਣ ਤੇ ਮੇਰਾ ਗਾਲਾ ਸਫਾਈ ਦਾ ਕੋਈ ਸੋ ਜਿਹੜੀ ਇਹ ਜਿਹੜੀ ਰਾਜ ਸਭਾਈ ਜਿਹੜੀ ਆ ਸਾਫ ਹੋ ਜੂਗੀ ਕਮੀ ਇਹੋ ਹੀ ਆ ਕਿਉਂਕਿ ਜਿਹੜੇ ਰੱਖੇਗੇ ਮੁਲਾਜ਼ਮ ਨੇ ਮੈਂ ਇਹ ਗੱਲ ਕਹਿੰਦਾ ਉਹ ਮੁਲਾਜ਼ਮ ਜਿਹੜੇ ਨੇ ਡਿਊਟੀ ਤੇ ਆਉਂਦੇ ਪਰ ਡਿਊਟੀ ਤੇ ਨਹੀਂ ਆਂਦੀ ਉਹਦੀ ਲਾਇਬਿਲਟੀ ਜਿਹੜੀ ਆ ਨਾ ਤੇ ਫਿਕਸ ਹੋਣੀ ਚਾਹੀਦੀ ਆ ਉਹਨਾਂ ਦਾ ਉਹਨਾਂ ਨੂੰ ਹਾਜ਼ਰ ਕਰਨ ਹਾਜ਼ਰ ਕਰਕੇ ਉਹਨਾਂ ਤੋਂ ਕੰਮ ਲੈ ਅਗਰ ਇਹ ਕਾਰਪੋਰੇਸ਼ਨ ਦੇ ਮੇਅਰ ਵੱਲੋਂ ਅਗਰ ਮਤਲਬ ਕੰਮ ਨਹੀਂ ਕੀਤਾ ਜਾ ਰਿਹਾ ਤਾਂ ਉਹਨਾਂ ਤੇ ਮੰਨ ਲਓ ਕਿ ਨਹੀਂ ਕਰਵਾਇਆ ਜਾ ਸਕਦਾ ਤਾਂ ਫਿਰ ਕਿਹਦੀ ਰਿਸਪਾਂਸਿਬਿਲਟੀ ਬਣਦੀ ਹੈ ਰਿਸਪਾਂਸਿਬਿਲਟੀ ਮੇਅਰ ਦੀ ਵੀ ਬਣਦੀ ਹੈ ਸਰਕਾਰ ਦੀ ਵੀ ਬਣਦੀ ਕਿਉਂਕਿ ਉਹ ਕਹਿੰਦੇ ਪੰਜ ਮੈਂਬਰੀ ਕਮੇਟੀ ਬੈਠੀ ਹੈ ਸਾਨੂੰ ਨਹੀਂ ਸਮਝ ਲੱਗੀ ਕਿ ਇੱਕ ਚੁਣਿਆ ਹੋਇਆ ادارਾ ਲੋਕਾਂ ਦੁਆਰਾ ਚੁਣਿਆ ਗਿਆ ਕਾਉਂਸਲਰ ਲੋਕਾਂ ਦੁਆਰਾ ਬਣਾਈ ਗਈ ਕਾਰਪੋਰੇਸ਼ਨ ਉਹਦੇ ਉੱਤੇ ਬਾਹਰੀ ਪੰਜ ਮੈਂਬਰੀ ਕਮੇਟੀ ਦਾ ਕੀ ਰੋਲ ਕਿਉਂਕਿ ਰੋਲ ਦੇ ਹੈਗਾ ਅ fırsਰਾਂ ਦਾ ਔਰ ਮੈਂ ਜੋ ਕਮਿਸ਼ਨਰ ਸਾਹਿਬ ਇਹਦੇ ਵੱਲ ਧਿਆਨ ਦੇਣ ਔਰ ਕਮਿਸ਼ਨਰ ਸਾਹਿਬ ਵੀ ਉਹਨੇ ਰਿਸਪੌਂਸੀਬਲ ਨੇ ਜੇ ਜੇਤੋ ਕਿ ਐਡਮਿਨਿਸਟ੍ਰੇਟਰ ਜਿਹੜਾ ਉਹੀ ਜ਼ਿੰਮੇਵਾਰ ਹੁੰਦਾ ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ ਇੱਕ ਵਾਰੀ ਵੀ ਇਸ ਮਾਮਲੇ ਤੇ ਆਪਣੇ ਜਿਹੜੇ ਆਏ ਨੇ ਨਵੇਂ ਉਹਨਾਂ ਨੂੰ ਮੈਂ ਇਲੈਕਸ਼ਨ ਦੇ ਦੌਰਾਨ ਹੀ ਮਿਲਿਆ ਉਸ ਤੋਂ ਇਲਾਵਾ ਉਹਨਾਂ ਨਾਲ ਮਿਲੰਦਾ ਸਾਡੇ ਨਾਲ ਕੋਈ ਤਾਲਮੇਲ ਹੋਇਆ ਨਹੀਂ ਪਰ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਮੈਂ ਕਹਿ ਰਿਹਾ ਜੋ ਕਹਿ ਜਾ ਰਿਹਾ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਬੰਦੇ ਹਨ ਪਰ ਮੈਂ ਕਹਿੰਦਾ ਵੀ ਵਧੀਆ ਬੰਦਾ ਉਦੋਂ ਹੀ ਸਾਬਤ ਹੁੰਦਾ ਜਦੋਂ ਕੋਈ ਕੰਮ ਧਰਤੀ ਦੇ ਸਾਹਮਣੇ ਨਜ਼ਰ ਆਵੇ ਤੇ ਜੇ ਕਾਰਪੋਰੇਸ਼ਨ ਦੇ ਮੇਅਰ ਦੀ ਜ਼ਿੰਮੇਵਾਰੀ ਆ ਉਹ ਬਚ ਨਹੀਂ ਸਕਦੇ ਜ਼ਿੰਮੇਵਾਰ ਕਿਉਂਕਿ ਸਿੱਧੀ ਪ੍ਰਧਾਨ ਕਾਂਗਰਸ ਉਹਨਾਂ ਦੇ ਨਾਲ ਬਹਿ ਕੇ ਆਪਣੇ ਕਹਿ ਰਿਹਾ ਵੀ ਸਾਨੂੰ ਕੰਮ ਨਹੀਂ ਕਰਦਾ ਜਾਂਦਾ ਸਾਨੂੰ ਸੈਨਟਰੀ ਇਨਸਪੈਕਟਰ ਨਹੀਂ ਲੈ ਕੇ ਭੇਜੇ ਜਾ ਰਹੇ 9 ਸੈਨਟਰੀ ਇਨਸਪੈਕਟਰ ਚਾਹੀਦੇ ਨੇ ਉਹ ਰਹੀ ਕੰਮ ਲੈਣ ਡਿਆ ਅੰਟਰਨਡ ਬੰਦੇ ਆ ਦੋ ਜਿਹੜੇ ਕਲਰਿਕਲ ਕੰਮ ਜਾਣਦੇ ਨੇ ਉਹ ਕਲਰਿਕਲ ਕੰਮ ਵਾਲੇ ਕਿਸ ਤਰ੍ਹਾਂ ਕੂੜੇ ਨੂੰ ਸਾਫ ਕਰ ਲੈਣਗੇ ਇਹੋ ਕਮੀਆਂ ਨੇ ਜਿਹੜੀਆਂ ਕਮੀਆਂ ਵੱਡੀਆਂ ਬਟਾਲੇ ਸ਼ਹਿਰ ਦੇ ਵਿੱਚ ਜਿਹੜਾ ਕੂੜੇ ਦਾ ਮਸਲਾ ਬੜਾ ਗਰਮਾਇਆ ਹੋਇਆ ਹੈ ਮੈਂ ਕੀ ਕਹਿਣਾ ਚਾਹੋਗੇ ਤੁਸੀਂ ਬਟਾਲੇ ਚ ਕੂੜੇ ਦਾ ਮਸਲਾ ਹੀ ਨਹੀਂ ਸਾਰੀ ਡਿਵੈਲਪਮੈਂਟ ਦਾ ਹੀ ਮਸਲਾ ਰੁਕਿਆ ਪਿਆ ਕਿਉਂਕਿ ਅੱਜ ਇਹ ਗੱਲ ਕਹਿਣ ਲੱਗਿਆ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਸ ਤਰ੍ਹਾਂ ਖੱਟਾ-ਖੱਟਾ ਤੂ ਤੂ ਤੇ ਮਿੱਠਾ-ਮਿੱਠਾ ਗੱਪਦਾ ਕਾਂਗਰਸ ਦੇ ਮੇਅਰ ਸਾਹਿਬ ਤੇ ਐਮਐਲਏ ਆਪ ਪਾਰਟੀ ਦੇ ਸ਼ਹਿਰੀ ਕਲਸੀ ਸ਼ਹਿਰੀ ਕਲਸੀ ਦਾ ਇਹ ਕਹਿੰਦੇ ਆ ਵੀ ਕੂੜੇ ਦੀ ਸਿਆਸਤ ਹੁੰਦੀ ਹੈ ਕੂੜੇ ਦੀ ਸਿਆਸਤ ਨਹੀਂ ਹੁੰਦੀ ਕੂੜੇ ਤੋਂ ਲੋਕ ਦੂਹੀ ਨਹੀਂ ਡਿਵੈਲਪਮੈਂਟ ਦਾ ਅਜ ਤੱਕ ਕੋਈ ਕੰਮ ਨਹੀਂ ਚੱਲਦਾ ਔਰ ਇਹ ਕੂੜੇ ਤੇ ਪਿਛਲੇ ਦਿਨੀ ਸ੍ਰੀ ਗੁਰੂ ਰਵੀਦਾਸ ਜੀ ਮਹਾਰਾਜ ਜੀ ਹਾਂ ਦੇ ਹਾੜੇ ਤੇ ਇੱਕ ਰਾਤ ਪਹਿਲਾਂ ਅਗਰ ਇਹ ਕੂੜੇ ਤੇ ਸਿਆਸਤ ਵੀ ਕੋਈ ਲੋਕ ਕਹਿੰਦੇ ਸੀ ਤਾਂ ਮਨੋ ਲਗਾ ਵੀ ਅੱਜ ਐਮਐਲਏ ਸਾਹਿਬ ਨੇ ਖੁਦ ਮੰਨ ਲਿਆ ਵੀ ਕੂੜਾ ਲੱਗਾ ਦਾ ਤੇ ਰਾਤ ਨੂੰ ਅਧਿਕਾਰੀਆਂ ਨੂੰ ਸਾਦ ਕੇ ਤੇ ਉਹਨਾਂ ਦੀ ਝੜ ਬਣ ਗਈ ਪਹਿਲਾਂ ਵੀ ਦੋ ਆਪਣੇ ਸ਼ੋਭਾ ਯਾਤਰਾ ਦੇ ਵੀ ਪ੍ਰਕਾਸ਼ ਦਿਵਸ ਦੇ ਉੱਤੇ ਵੀ ਜਦੋਂ ਪਾਲਕੀ ਸਾਹਿਬ ਜਾ ਰਹੇ ਸੀ ਔਰ ਪੰਜ ਪਿਆਰੇ ਸਭਾ ਨਾਲ ਕੇ ਜਾ ਰਹੇ ਸੀ ਤਾਂ ਉਦੋਂ ਲੋਕਾਂ ਨੇ ਕੂੜਾ ਦੇਖ ਕੇ ਕੂੜਾ ਰਸਤੇ ਜੋ ਹਟਾਇਆ ਤੇ ਰਸਤਾ ਬਣਾਇਆ ਤੇ ਕੋਲ ਜਿਹੜੀ ਹੈ ਪਾਲਕੀ ਸਾਹਿਬ ਤੇ ਪੰਜ ਪਿਆਰੇ ਨਿਕਲ ਸਕੇ ਉਦੋਂ ਵੀ ਗਾਇ ਜੁਰ ਦਿੱਤੀ ਕਿਸੇ ਦੇਖਦੇ ਔਰ ਦੂਜੇ ਬਨੇ ਅੱਜ ਜੋ ਹਾਲਾਤ ਬਣੇ ਨੇ ਕਿਆਲ ਮੇਅਰ ਸਾਹਿਬ ਇਹ ਜ਼ਿੰਮੇਵਾਰੀ ਤਾਂ ਭਦੇ ਗੋ ਬੈਲੇ ਤੇ ਕਹ ਰਹੇ ਆ ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਬਹੁਤ ਤੁਹਾਡੇ ਕੋਲ ਆ ਔਰ ਬਹੁਤ ਵੀ ਬੜਾ ਭਾਰੀ ਆ ਜੇ ਇੰਨਾ ਭਾਰੀ ਬਹੁਮਤ ਹੋਣ ਦੇ ਬਾਵਜੂਦ ਵਟਾਲੇ ਦੇ ਅੰਦਰ 470 ਕਰਮਚਾਰੀ ਨੇ ਜਦੋਂ ਮੈਂ ਪ੍ਰਧਾਨ ਸੀ ਮਲੇ ਸੁਭਾਲ ਕਮੇਟੀ ਦਾ ਤੇ 158 ਮਲਾਜਮ ਸੀ ਏਰੀਆ ਹੁਣ ਨਹੀਂ ਹੈ ਏਰੀਆ ਹੁਣਾ ਹੋਣ ਦੇ ਬਾਵਜੂਦ ਕੋਈ ਟੁਕਵੇ ਪਰੰਬੰਦ ਸੁਭਾਈ ਦੇ ਨਹੀਂ ਹੈ 478 ਮਲਾਜਮ ਰੱਖ ਲਏ 478 ਮਲਾਜਮ ਨੇ ਉਦੋਂ 158 ਮਲਾਜਮ ਸੀ ਔਰ ਮੈਂ ਇਹ ਕਹਿਣਾ ਚਾਹਨਾ ਵੀ ਅਗਰ ਸਰਕਾਰ ਔਰ ਚਾਹੀਦਾ ਤੇ ਇਹ ਹੀ ਕਿ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਕੇ ਸ਼ਹਿਰ ਦੇ ਲੋਕਾਂ ਦਾ ਭਲਾ ਕਰਦੇ ਲੋਕਾਂ ਨੂੰ ਨਜ਼ਰਦਾਰ ਹਰ ਗੇਟ ਦੇ ਅੱਗੇ ਹਰ ਚੌਂਕ ਦੇ ਵਿੱਚ ਕੂੜਾ ਹਰ ਵੇਲੇ ਲੱਗਾ ਰਹਿੰਦਾ ਅੱਜ ਮੈਂ ਇੰਟਰਵਿਊ ਕਰਨ ਦੇ ਆਇਆ ਹੇ ਛੋਟਾ ਭਾਈ ਸੰਜੀਵ ਸ਼ਰਮਾ ਕੌਂ ਦਾ ਸਿਟੀ ਪ੍ਰਧਾਨ ਆ ਉਹ ਕਹਿ ਰਿਹਾ ਸੀ ਵੀ ਦੇਖੋ ਇਹ ਜ਼ਿੰਮੇਵਾਰੀ ਸੈਂਟਰ ਇਨਸਪੈਕਟਰ ਦੇ ਹੱਥ ਵਿੱਚ ਕੱਬ ਗਾਂ ਸੈਂਟਰਲ ਇਨਸਪੈਕਟਰ ਨਾ ਲਿਆਉਣਾ ਸਰਕਾਰ ਦਾ ਫੇਲੀਅਰ ਹੈ ਕੰਮ ਨਾ ਹੋਣਾ ਕਾਰਪੋਰੇਸ਼ਨ ਦਾ ਫੇਲੀਅਰ ਹੈ ਅਰੇ ਅੱਜ 5 ਸਾਲ ਲਗਭਗ ਕਾਰਪੋਰੇਸ਼ਨ ਨੂੰ ਬਣਿਆ ਬੀਚੂਗੇ ਨੇ ਲਗਭਗ ਔੜ ਗੋ ਮਹੀਨਾ ਦੋ ਮਹੀਨੇ ਬਗਾਇਆ ਨੇ ਅਰੇ 50 ਸਾਲਾਂ ਦੇ ਬਾਅਦ ਇਹੋ ਜੀਆਂ ਗੱਲਾਂ ਕਰਨੀਆਂ ਲੋਕਾਂ ਦੇ ਗਲੇ ਨਹੀਂ ਉਤਰਦੀਆਂ ਕਿਉਂਕਿ ਲੋਕ ਤੁਹਾਨੂੰ 5 ਸਾਲ ਸਮਾਂ ਦਿੱਤਾ ਦੇਖਿਆ ਔਰ ਇਹ ਸੋਚ ਕੇ ਸਮਾਂ ਦਿੱਤਾ ਸੀ ਕਿ ਤੁਹਾਡਾ ਕੁਝ ਕੰਮ ਜਿਹੜਾ ਵਾ ਚੱਲ ਪਾਏਗਾ ਮਗਰ ਅਫਸੋਸ ਨਾ ਕਹਿਣਾ ਪੈਂਦਾ ਕਿ ਪਹਿਲਾਂ ਹੀ 117 ਕਰੋੜ ਤੋਂ ਉੱਤੇ ਰੁਪਏ ਦੀ ਕਾਂਗਰਸ ਗੱਲ ਕਰਦੀ ਰਹੀ ਵੀ ਆਇਆ ਔਰ ਕਹਿੰਦੇ ਇਹ ਹੀ ਵਿਕਾਸ ਕੀਤਾ 117 ਕਰੋੜ ਦੇ ਗਾਰਨ ਇਹ ਆਮ ਪਾਰਟੀ ਦਾ ਔਰ ਕਾਂਗਰਸ ਦਾ ਆਪਸ ਦੇ ਵਿੱਚ ਫ੍ਰੈਂਡਲੀ ਮੈਚ ਚੱਲਦਾ ਰਹੇ ਉਹ ਦੇਖੋ ਜੇ ਅਗਰ ਐਸੀ ਗੱਲ ਸੀ ਤੇ 117 ਕਰੋੜ ਦਾ ਆਮ ਪਾਰਟੀ ਦੀ ਸਰਕਾਰ ਜਿਹੜੀ ਆਪਣੇ ਆਪ ਨੂੰ ਇਮਾਨਦਾਰ ਸਰਕਾਰ ਕਹਿੰਦੀ ਆ ਉਹ ਹਿਸਾਬ ਲੈਂਦੀ ਔਰ ਸਾਫ਼ ਕਰਕੇ ਉਹ ਤੇ ਲੋਕਾਂ ਦੇ ਅੱਗੇ ਰੱਖਦੀ ਮੈਂ ਜਦੋਂ ਪ੍ਰਧਾਨ ਸੀ ਅਸੀਂ ਬਗੈਰ ਪੈਸੇ ਗ੍ਰਾਂਟ ਤੋਂ ਆਇਆ ਕੰਮ ਕੀਤੇ ਵਿਕਾਸ ਦੇ ਔਰ ਮੇਰਾ ਇੱਕ ਹਿਸਾਬ ਤਾਂ ਸਪਸ਼ਟ ਸਟੈਂਡ ਰਿਹਾ ਹਮੇਸ਼ਾ ਕਿ ਮੈਂ ਵਟਾਲੇ ਇਹ ਹਲਕੇ ਨੂੰ ਆਪਰਾ ਪਰਿਵਾਰ ਕਰਨਾ ਤੇ ਆਪਣੇ ਪਰਿਵਾਰ ਦੇ ਅੰਦਰ ਮੈਂ ਕਦੀ ਇਹੋ ਜੀ ਹੋਸ਼ੀ ਰਾਜਨੀਤੀ ਨਹੀਂ ਕੀਤੀ ਪਰ ਮੈਂ ਇਹ ਵੀ ਗੱਲ ਕਹਿਣਾ ਚਾਹਨਾ ਕਿ ਅੱਪਾ ਅੱਜ ਦੇਖੀਏ ਜਿਹੜਾ ਇਹ ਕਮੇਟੀ ਕਾਰਪੋਰੇਸ਼ਨ ਤੇ ਬੋਝ ਪਾਇਆ ਤੇ 470 ਲੱਖਾਂ ਦਾ ਦੋ ਟਾਈਮ ਸੁਭਾਈ ਜਿਹੜੀ ਆ ਉਹ ਡਿਊਟੀ ਐ ਸੋ ਆਈ ਕਰਮਚਾਰੀਆ ਅਜੇ ਤੱਕ ਮੈਂ ਸਮਝਦਾ ਕਿ ਜਾਂ ਤਾਂ ਮੇਰ ਸਾਹਿਬ ਨੂੰ ਵੀ ਨਹੀਂ ਪਤਾ ਕਿ ਉਹ 478 ਬੰਦਿਆਂ ਦੇ ਵਿੱਚੋਂ ਕਿੰਨੇ ਡਿਊਟੀ ਤੇ ਕਿੰਨੇ ਨਹੀਂ ਹੈਗੇ ਮੈਂ ਪਿਛਲੇ ਦਿਨ ਹੀ ਦੇਖਿਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਬਾਦਸ਼ਾਹ ਹੀ ਦੇ ਜਨ ਜੋ ਪ੍ਰਾਪਤ ਹੈ ਧਰਤੀ ਗੁਰਦੁਆਰੇ ਦੇ ਠੜਿਆਰੀ ਘੇਰੇ ਦੇ ਬਾਹਰ ਕੂੜਾ ਲੱਗਾ ਗਾਜੀ ਮੋਰੀ ਦੇ ਬਾਹਰ ਲੱਗਾ ਔਰ ਹਾਫੀਗੜ ਦੇ ਬਾਹਰ ਲੱਗਾ ਵਾਲਾ ਮਗਮਾ ਸਾਰੇ ਸ਼ਹਿਰ ਦੇ ਗੇਟਾਂ ਦੇ ਅੱਗੇ ਡੰਪਿੰਗ ਦੇ ਉੱਤੇ ਕੂੜਾ ਨਹੀਂ ਚੁੱਕਿਆ ਹੈ। ਔਰ ਅੱਜ ਹਰਾਨੀ ਦੀ ਗੱਲ ਹੈ ਕਿ ਇਹਨਾਂ ਕੋਲ ਸੋਚਣ ਦੀ ਸਮਾਂ ਨਹੀਂ ਬਿਲੇ ਬੈਠ ਕੇ ਗੰਮ ਕਾਲਾ ਕਰਨੀ ਆ। ਔਰ ਵਿਕਾਸ ਦੀ ਜਿਹੜੀ ਗੱਲ ਹੈ ਉਹ ਚੌਂਕਾ ਤੇ ਚਰਾਇਆ ਤੇ ਨਸੀਮਤ ਨਹੀਂ ਹੈ। ਸਰਕਾਰ ਜਿਨ੍ਹਾਂ ਨੇ ਕਿਹਾ ਸੀ ਮਨੀਸ਼ ਸ਼ਿਸ਼ੋਧਿਆ ਜੀ ਨੇ ਬਿਆਨ ਦਿੱਤਾ ਹੈ ਸਭ ਤੋਂ ਪਹਿਲਾਂ ਇਹ ਆਨਵਾਲੇ ਸਮੇਂ ਦੇ ਅੰਦਰ ਅਹੀ ਬਟਾਲੇ ਨੂੰ ਸਰਕਾਰ ਬਣਦੇ ਜਿਲ੍ਹਾ ਬਣਾਵਾ ਦੂਜੀ ਗੱਲ ਬੀਬੀਆਂ ਦਾ 100000 ਰੁਪਇਆ ਅਜੇ ਤੱਕ ਅਕਾਊਂਟ ਚ ਨਹੀਂ ਪਿਆ ਉਹ ਝੂਠ ਦੇ ਸਾਰੇ ਜਿਹੜੇ ਪਹਿਲਾਂ ਬੋਲੇ ਸਰਕਾਰ ਬਣਾ ਲਈ ਸਰਕਾਰ ਬਣਨ ਤੋਂ ਬਾਅਦ ਹੁਣ 4 ਸਾਲ ਬੀਤਣ ਤੋਂ ਬਾਅਦ ਇੱਕ 10 ਲੱਖ ਦੀ ਫੇਰ ਫਾਰਮ ਭਰਨੀ ਸ਼ੁਰੂ ਕਰ ਦਿੱਤੇ ਪਹਿਲਾ ਜਿਹੜਾ ਝੂਠ ਹੈ ਉਹ ਅਜੇ ਪੂਰਾ ਨਹੀਂ ਹੋਇਆ ਜਿਹੜਾ ਲੋਕਾਂ ਕੋਲ ਉਹਦੋਂ ਵੀ ਫਾਰਮ ਭਰਾਏਗੇ ਹੁਣ ਫਿਰ 10 ਲੱਖ ਦਾ ਫਾਰਮ ਭਰਨ ਦੀ ਸ਼ੁਰੂ ਹੋ ਗਈ ਹੈ ਔਰ ਮੈਂ ਵੀ ਦੇਖਿਆ ਸੋਹ ਰਿਹਾ ਅੱਜ ਵੀ ਉਹ ਬੀਬੀ ਵਿਚਾਰੀ ਬੀਜੀ ਆਈ ਇਲਾਜ ਵਾਸਤੇ ਗਈ ਹੈ ਉਹਨੇ ਉਹਦੇ ਉਗਾਰ ਦੋਤਾ ਤੇ ਉਹਦਾ ਗਾਰਡ ਮੰਨਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਕਿਉਂਕਿ ਉਹ ਯੋਜਨਾ ਹੀ ਸਿਰੇ ਚੜ੍ਹਣ ਵਾਲੀ ਨਹੀਂ ਹੈ ਇਸ ਹੌਰਸ ਕੰਪਨੀ 1 ਲੱਖ ਦੇ ਗੱਲ ਕਰਦੇ ਉੱਤੇ ਤਿਆਰ ਆ ਵੀ ਇੰਨੇ ਇਲਾਜਾਂ ਦੇ ਵਿੱਚੋਂ 1 ਲੱਖ ਰੁਪਈਆ ਦਾ ਸਿਰਫ ਇਲਾਜ ਚੜਾ ਲੱਗੂ। ਅਈ ਉਹਦੇ ਜ਼ਿੰਮੇਵਾਰ ਆ। ਪਿਛਲੇ ਪਹਾ ਸਰਕਾਰ ਕੋਲੋਂ ਹਸਪਤਾਲਾਂ ਨੂੰ ਕੋਈ ਦਿੱਤੇ ਨਹੀਂ ਕਿ ਜਿਹੜੇ ਮੁਹੱਲਾ ਕਲੀਨਿਕਾਂ ਨਾਲ ਦੇ ਉੱਤੇ ਜਿਹੜੇ ਕੋਈ ਕਹਿੰਦੇ ਹਰ ਮੁਹੱਲੇ ਕਲੀਨਿਕ ਖੁੱਲẽਗਾ ਉਹ ਕੋਈ ਕੋਲ ਨਹੀਂ ਸਕੀ। ਹਰ ਘਰ ਨੂੰ ਕੋਈ ਦੇਾਂਗੇ ਉਹ ਕਿਤੇ ਮਿਲ ਨਹੀਂ ਸਕੀ। ਇਹ ਕੱਲਾ ਤੁਸੀਂ ਕੋੜੇ ਦੀ ਗੱਲ ਕਰਦੇ ਹੋ ਮੈਂ ਕਹਿੰਦਾ ਵੀ ਲੋਕਾਂ ਨਾਲ ਪਿਛਲੇ ਲਗਭਗ ਸਰਕਾਰ ਨੇ ਝੂਠ ਬੋਲ ਕੇ ਫਰੇਵ ਕਰਕੇ ਸਰਕਾਰ ਬਣਾਈ ਸੀ ਉਹ ਸਰਕਾਰ ਦਾ ਅੱਜ ਸਮਾਜਾ ਲੋਕ ਭੁਤਨ ਰਹੇ ਨੇ ਮੈਂ ਫਿਰ ਬੇਨਤੀ ਕਰਨਾ ਤੁਹਾਨੂੰ ਤੇ ਰਲ ਮਿਲ ਕੇ ਸ਼ਹਿਰ ਦਾ ਕੰਮ ਜਿਹੜਾ ਵਾ ਜਿੱਦਾਂ ਸਾਡੇ ਸਹਿਯੋਗ ਦੀ ਰੋੜ ਆਹੀ ਨਾਲ ਆ ਤੇ ਸ਼ਹਿਰ ਦੇ ਲੋਕਾਂ ਨੂੰ ਕੋਈ ਦਈਏ ਔਰ ਮੈਂ ਇਹ ਗੱਲ ਕਹਿ ਨਹੀਂ ਜਾਣਾ ਕਿ ਮੈਂ ਜਿਸ ਤਰ੍ਹਾਂ ਡਿਵੈਲਪਮੈਂਟ ਕੀਤੀ ਸੀ ਮੈਂ ਅੱਜ ਵੀ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਮਨਿਸਪਲ ਫੰਡ ਮੈਂ ਮਨਿਸਪਲ ਫੰਡ ਜੋ ਕੀਤੀ ਤੁਹਾਡੇ ਕੋਲ ਚੌਥਵੇਂ ਫਰਾਂਸ ਕਮਿਸ਼ਨ ਦੇ ਔਰ ਪਲੱਸ ਜਿਹੜੇ ਸਵਸ਼ ਭਾਰਤ ਦੇ ਪੈਸੇ ਨੇ ਉਹ ਉਹਦਾ ਖਲਾਸਾ ਕਰੋ ਕਿ ਉਹ ਕਿੱਥੇ ਕਿੱਥੇ ਜੂਜੋਏ ਇਹ ਅੱਜ ਜਿਹੜੀਆਂ ਚੀਜ਼ਾਂ ਨੇ ਮੈਂ ਸਾਫ਼ ਤੌਰ ਤੇ ਕਹਿਣਾ ਚਾਹਨਾ ਕਿ ਆਉਣ ਵਾਲਾ ਸਮਾ ਲੋਕ ਸਮਝ ਚੁਕੇ ਨੇ ਇਹ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਆਣੀ ਹੈ ਆਲਸ ਸ਼ਰਮਣੀ ਅਕਾਲੀ ਦਲ ਨੇ ਪਹਿਲਾ 10 ਸਾਲ ਵਿਕਾਸ ਕੀਤਾ ਸੀ ਉਹ ਅੱਜ ਵੀ ਲੋਕ ਯਾਦ ਕਰਦੇ ਨੇ ਉਹ ਕੋਨਾ ਗੱਲਾਂ ਦੇ صدਕਾ ਅੱਜ ਲੋਗਾਂ ਨੂੰ ਇਹ ਵਿਸ਼ਵਾਸ ਹੈ ਕਿ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਮੈਂ ਹਲਕਾ ਜਾਂ ਜਾਂਦਾਂ ਤੇ ਬੇਨਤੀ ਕਰਦਾ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਸਾਡੇ ਸ਼ਰਮਣੀ ਅਕਾਲੀ ਦਲ ਦੀ ਪੰਜਾਬ 'ਚ ਬਣਨੀ ਹੈ ਤੇ ਅਸੀਂ ਕਾਰਪੋਰੇਸ਼ਨ ਦੇ ਅੰਦਰ ਆਪਣਾ ਜਿਹੜੀ ਕਾਰਪੋਰੇਸ਼ਨ ਹੈ ਸ਼ਰਮਣੀ ਅਕਾਲੀ ਦਲ ਦੇ ਹੱਥਾਂ 'ਚ ਦੇਈਏ ਉਹਨਾਂ ਦੇ ਕੈਂਡੀਡੇਟਾਂ ਨੂੰ ਜ라 ਕੇ ਬਣਾਈ ਹੈ ਔਰ ਵਟਾਲੇ ਦੇ ਵਿਕਾਸ ਦੀਆਂ ਲੀਆਂ ਤੇ ਲਿਆ ਸਗੀ ਹੈ ਇੰਨੀ ਬੇਇਨਤੀਆਂ ਦੇ ਨਾਲ ਮੈਂ ਫਿਰ ਕਾਂਗਾ ਕਿ ਆਪਾਂ ਝੂਠ ਨਾ ਬੋਲੀਏ ਝੂਠ ਬੋਲ ਕੇ ਕੰਮ ਨਹੀਂ ਚੱਲਦੇ ਲੋਕ ਕੰਮ ਨੂੰ ਪਸੰਦ ਕਰਦੇ ਨੇ ਇੰਨਾ ਹੀ ਕਹਿੰਦੇ ਆ ਹਾਂ ਮੈਂ ਹਲਕਾ ਇੰਚਾਰਜ ਬਤੌਰ ਨਰੇਸ਼ ਮਹਾਜਨ ਸ਼੍ਰੋਮਣੀ ਅਕਾਲੀ ਦਲ ਬੇਇਨਤੀ ਕਰਦਾ ਕਿ ਆਪਾਂ ਇਸ ਦਾ ਜਾਗਰੂਕ ਹੋਈਏ ਝੂਠੇ ਵਾਅਦਿਆਂ ਤੋਂ ਬਚੀਏ ਦੇ ਆਉਣ ਵਾਲੇ ਸਮੇਂ ਦੇ ਅੰਦਰ ਫਿਰ ਬਟਾਲਾ ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਮਾਰੇ ਚ ਪਹਿਲੇ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਦੀ ਆ ਮਾਤਾ ਕਾਲੀਦਵਾਰੀ ਦੀ ਧਰਦੀ ਆ ਅਚਲੇਸ਼ਵਰ ਧਾਮ ਦੀ ਧਰਦੀ ਆ ਬੋਲੇ ਨਾਲ ਦੀ ਉਹ ਸ਼ਹਿਰ ਨੂੰ ਅੱਛਾ ਤੇ ਸਵੱਛ ਬਣਾਉਣ ਵਾਸਤੇ ਸਾਥ ਦਿਓ ਸਹਿਯੋਗ ਦਿਓ ਮੈਂ ਧੰਨਵਾਦੀ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ